ਹਾਂਜੀ, ਦਸਵੀਂ ਦੇ ਪਿਆਰੇ ਵਿਦਿਆਰਥੀਓ, ਬੇਟਾ ਤੁਹਾਡੀ ਡਿਮਾਂਡ ਸੀ ਵੀ ਸਤੰਬਰ ਦਾ ਕੋਈ ਆਪਾਂ ਸੈਂਪਲ ਪੇਪਰ ਪਾਈਏ, ਤਾਂ ਆਪਾਂ ਤੁਹਾਡੇ ਲਈ ਇੱਕ ਸੈਂਪਲ ਪੇਪਰ ਲੈ ਕੇ ਆਏ ਹਾਂ। ਉਸ ਦੇ ਨਾਲ ਹੀ ਇਹ ਬਲੂ ਪ੍ਰਿੰਟ ਵੀ ਆਪਾਂ ਦੇਖ ਲਓ, ਇਹ ਵੀ tenth ਦਾ ਹੀ ਹੈ। ਤੇ ਇਹਦੇ ਵਿੱਚ ਇਹਨਾਂ ਨੇ ਕੀ ਲਿਖਿਆ ਵੀ ਅੱਸੀ ਨੰਬਰ ਦਾ ਪੇਪਰ ਹੋਣਾ ਗਾ ਐਤਕੀ। ਤੇ ਉਹਦੇ 'ਚ ਪਹਿਲੇ ਜਿਹੜੇ ਤੀਹ ਪ੍ਰਸ਼ਨ ਨੇ ਉਹ ਬਹੁ ਵਿਕਲਪੀ, ਬਹੁ ਵਿਕਲਪੀ ਦਾ ਭਾਵ ਹੁੰਦਾ ਹੈ ਇਹਦੇ ਵਿੱਚ ਐਮ ਸੀ ਕਿਊ ਵੀ ਹੋਣਗੇ, ਫਿਲ ਇਨ ਦਾ ਬਲੈਂਕਸ ਵੀ ਹੋਣਗੀਆਂ ਤੇ ਆਪਣੇ ਕੋਲੇ ਸਹੀ ਗਲਤ ਵੀ ਹੋਣਗੇ, ਟਰੂ ਫਾਲਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਠੀਕ ਹੈ। ਫਿਲ ਇਨ ਦਾ ਬਲੈਂਕਸ ਵੀ ਆਉਣੀਆਂ ਨੇ, ਫਿਲ ਇਨ ਦਾ ਬਲੈਂਕਸ। ਉਸ ਤੋਂ ਬਾਅਦ ਚਾਰ ਪ੍ਰਸ਼ਨ ਦੋ ਦੋ ਅੰਕਾਂ ਦੇ, ਫਿਰ ਆਪਣੇ ਚਾਰ ਚਾਰ ਅੰਕਾਂ ਦੇ, ਫਿਰ ਲਾਸਟ ਵਾਲੇ ਜਿਹੜੇ ਤਿੰਨ ਪ੍ਰਸ਼ਨ ਨੇ ਉਹ ਕਿੰਨੇ ਅੰਕਾਂ ਦੇ ਹੋਣਗੇ? ਛੇ ਛੇ ਅੰਕਾਂ ਦੇ। ਅੰਦਰੂਨੀ ਛੋਟ ਦਾ ਭਾਵ ਹੁੰਦਾ ਇਹਨਾਂ ਵਿੱਚ ਜਾਂ ਵੀ ਹੋਵੇਗੀ। ਤੇ ਆਪਣਾ ਪੇਪਰ ਪੈਟਰਨ ਇਹਨੂੰ ਤੁਸੀਂ ਦੇਖ ਲਓ, ਨੋਟ ਕਰ ਲਓ, ਠੀਕ ਹੈ। ਪਹਿਲਾ ਵਾਸਤਵਿਕ ਸੰਖਿਆ ਦੇ ਵਿੱਚੋਂ ਚਾਰ ਪ੍ਰਸ਼ਨ ਇੱਕ ਇੱਕ ਨੰਬਰ ਦੇ, ਮਤਲਬ ਇਹ ਸਾਰਾ ਤੁਸੀਂ ਸਕਰੀਨਸ਼ਾਟ ਹੀ ਲੈ ਲਓ, ਮੈਂ ਇਕੱਲਾ ਇਕੱਲਾ ਤੁਹਾਨੂੰ ਦੱਸਦਾ ਫਿਰੂੰਗਾ, ਠੀਕ ਹੈ। ਤੇ ਇੰਨਾ ਜ਼ਰੂਰ ਸਮਝਿਓ, ਜਿਹੜੇ ਪਹਿਲੇ ਤੀਹ ਪ੍ਰਸ਼ਨ ਨੇ, ਤੀਹ ਕੁਐਸਚਨ ਨੇ, ਇਹ ਤੁਹਾਡੇ ਸੀ ਈ ਪੀ ਜਿਹੜੇ ਸ਼ੀਟਾਂ ਨੇਗੀਆਂ, ਪਹਿਲੀਆਂ ਅੱਠ ਸ਼ੀਟਾਂ ਜਿਹੜੇ ਤੁਹਾਡੀ ਆ ਜਾਣਗੀਆਂ, ਸੱਤ ਦਾ ਆਈ ਚੁੱਕੀ, ਅੱਠਵੀਂ ਵੀ ਆ ਜੂਗੀ। ਤਾਂ ਬਾਕੀ ਜਿਹੜੇ ਟੈਸਟ ਹੋਏ ਨੇ ਤਿੰਨੇ ਹੀ ਆਪਾਂ ਸਾਰੀਆਂ ਹੀ ਵੀਡੀਓ ਬਣਾ ਕੇ ਆਪਣੇ ਚੈਨਲ ਤੇ ਪਾ ਰੱਖੀਆਂ ਨੇ, ਤੁਸੀਂ ਬਸ ਸਬਸਕ੍ਰਾਈਬ ਕਰ ਲਿਓ, ਤੁਹਾਨੂੰ ਨਾਲ ਦੀ ਨਾਲ ਹੀ ਤਾਂ ਤੁਸੀਂ ਉਹ 'ਚੋਂ ਲੱਭ ਲਓਗੇ, ਪਲੇਲਿਸਟ ਲੱਭ ਲਿਓ ਸੀ ਈ ਪੀ ਵਾਲੀ, ਤੇ ਉਹਦੇ ਵਿੱਚ ਤੁਹਾਨੂੰ ਸਾਰੇ ਹੀ ਪੇਪਰ ਮਿਲ ਜਾਣਗੇ, ਤੁਹਾਡੀ ਤਿਆਰੀ ਵੀ ਵਧੀਆ ਹੋ ਜੂ। ਬਾਕੀ ਅੱਜ ਆਪਾਂ ਮਾਡਲ ਟੈਸਟ ਪੇਪਰ ਦੇਖਦੇ ਹਾਂ। ਪਹਿਲਾ ਹੀ ਸਵਾਲ ਹੈ, ਅਗਿਆਤ ਰੁੱਖ ਗੁਣਨਖੰਡ ਰੁੱਖ ਵਿੱਚ ਅਗਿਆਤ ਸੰਖਿਆ ਪਤਾ ਕਰਨੀ ਹੈ, ਜਿਹੜੀ ਸੰਖਿਆ ਨਹੀਂ ਪਤਾ। ਜ਼ੂਮ ਕਰ ਲਓ, ਬੜਾ ਸੌਖਾ ਹੋ ਜਾਂਦਾ। ਇੱਕੀ ਕਿਹਦੀ ਕਿਹਦੀ ਗੁਣਾ ਕਰਕੇ ਆਉਂਦਾ? ਸੱਤ ਤੀਹ ਇੱਕੀ, ਸੱਤ ਨੂੰ ਤਿੰਨ ਨਾਲ ਗੁਣਾ ਕਰ ਦਿਓ, ਇੱਕੀ ਆ ਜਾਂਦਾ। ਬਿਆਲੀ ਬਤਾਲੀ ਕਿਹਦੀ ਕਿਹਦੀ ਗੁਣਾ ਹੁੰਦੀ ਹੈ? ਇੱਕੀ ਗੁਣਾ ਦੋ। ਐਕਚੁਅਲੀ ਇਸ ਲੋਟ ਨੂੰ ਚੱਲਦਾ, ਸੱਤ ਤੀਹ ਇੱਕੀ, ਇੱਕੀ ਗੁਣਾ ਦੋ ਬਿਆਲੀ। ਤਾਂ ਆਪਾਂ ਦੋ ਰਕਮ ਆ ਗਏ, ਇੱਕ ਸੱਤ, ਦੂਜੀ ਦੋ, ਜਾਂ ਦੋ ਤੇ ਸੱਤ ਕਹਿ ਲਓ। ਆਪਸ਼ਨ ਬੀ ਦੇ ਉੱਤੇ ਤੁਸੀਂ ਟਿੱਕ ਲਗਾ ਦੇਣਾ। ਇੱਥੇ ਤੁਹਾਨੂੰ ਉਹ ਸਰ ਆਨਸਰ ਕੀ ਮਿਲੂਗੀ, ਉਹ ਉਹ ਐਮ ਆਰ ਨਹੀਂ ਹੋਣੀ, ਤਾਂ ਤੁਸੀਂ ਪਹਿਲੇ ਦਾ ਆਨਸਰ ਲਿਖ ਦੇਣਾ ਬੀ ਦੋ ਸੱਤ। ਦੂਜੀ ਆਪਸ਼ਨ ਹੈ ਐਚ ਸੀ ਐਫ ਪੁੱਛਿਆ ਛੱਬੀ ਤੇ ਇਕਾਨਵੇਂ ਦਾ, ਆਏਗਾ ਛੱਬੀ, ਆਏਗਾ ਇਕਾਨਵੇਂ। ਦੋ ਤੇ ਗਿਆ ਤੇਰਾਂ, ਤੇਰਾਂ ਤੇ ਗਿਆ ਇੱਕ, ਸੱਤ ਤੇ ਗਿਆ ਤੇਰਾਂ, ਸੱਤ ਇਕਾਨਵੇਂ, ਤੇਰਾਂ ਤੇ ਗਿਆ ਇੱਕ। ਤਾਂ ਦੋਨਾਂ 'ਚ ਸਾਂਝਾ ਕੀ ਹੈ? ਜੋ ਸਾਂਝਾ ਉਹ ਤੁਹਾਡਾ ਕੀ ਹੈ? ਐਚ ਸੀ ਐਫ, ਜਿਹਨੂੰ ਆਪਾਂ ਕੀ ਕਹਿੰਦੇ ਆ ਪੰਜਾਬੀ 'ਚ ਮੰਮਾ ਸੱਸਾ ਵਾਵਾ। ਤਾਂ ਇਹ ਵੀ ਆਪਸ਼ਨ ਤੁਹਾਡੀ ਆ ਗਈ ਬੀ ਇਹ ਪੇਪਰ ਜਿਹੜਾ ਹੈਗਾ ਬੇਟਾ, ਇਹ ਆਪਾਂ ਕਿਸੇ ਅਜਿਹੇ ਟੀਚਰ ਦਾ ਲੈਤਾ ਹੋਇਆ ਹੈ ਜਿਹੜੇ ਤੁਹਾਡੇ ਲਈ ਪੱਕੇ ਪੇਪਰ ਵੀ ਤਿਆਰ ਕਰਦੇ ਨੇ। ਸੋ ਇੰਪੋਰਟੈਂਟ ਲੱਗਿਆ ਤਾਂ ਹੀ ਆਪਾਂ ਇਹਦੇ ਤੇ ਵੀਡੀਓ ਬਣਾ ਰਹੇ ਹਾਂ। ਦੋ ਸਹਿ ਅਭਾਜ ਸੰਖਿਆਵਾਂ ਦਾ ਲੱਲਾ ਸੱਸਾ ਵਾਵਾ ਹਮੇਸ਼ਾ ਕੀ ਹੁੰਦਾ? ਧਿਆਨ ਦੇਣਾ, ਐਲ ਸੀ ਐਮ ਪੁੱਛਿਆ। ਸਹਿ ਅਭਾਜ ਨੂੰ ਅੰਗਰੇਜ਼ੀ 'ਚ ਬੋਲਦੇ ਆ ਕੋ ਪ੍ਰਾਈਮ। ਕੋ ਪ੍ਰਾਈਮ ਦਾ ਮਤਲਬ ਹੁੰਦਾ ਉਹ ਸੰਖਿਆਵਾਂ ਜਿਨ੍ਹਾਂ ਦਾ ਆਪਸ ਦੇ ਵਿੱਚ ਐਚ ਸੀ ਐਫ ਹੈ ਜਿਹੜਾ ਉਹ ਕਿੰਨਾ ਹੋਵੇ? ਇੱਕ ਹੋਵੇ, ਮਤਲਬ ਕੁਝ ਵੀ ਸਾਂਝਾ ਨਾ ਹੋਵੇ। ਜਿਵੇਂ ਸੱਤ ਤੇ ਗਿਆਰਾਂ, ਦੋ ਤੇ ਤਿੰਨ, ਦੋ ਤੇ ਸੱਤ, ਮਤਲਬ ਕੋਈ ਵੀ ਦੋ ਸੰਖਿਆਵਾਂ ਜਿਨ੍ਹਾਂ ਦਾ ਆਪਸ ਦੇ ਵਿੱਚ ਕੁਝ ਵੀ ਸਾਂਝਾ ਨਹੀਂ ਹੈਗਾ। ਸੱਤ ਤੇ ਅੱਠ ਨੂੰ ਵੀ ਆਪਾਂ ਕੋ ਪ੍ਰਾਈਮ ਕਹਿ ਸਕਦੇ ਹਾਂ ਕਿਉਂਕਿ ਇਹਨਾਂ ਦਾ ਵੀ ਆਪਸ ਵਿੱਚ ਕੁਝ ਵੀ ਸਾਂਝਾ ਨਹੀਂ ਹੈ। ਇੱਥੇ ਆਪਾਂ ਨੂੰ ਇਹਦੀ ਡੈਫੀਨੇਸ਼ਨ ਨਹੀਂ ਪੁੱਛੀ, ਸਿਰਫ ਇੰਨਾ ਪੁੱਛਿਆ ਵੀ ਐਲ ਸੀ ਐਮ ਕਿੰਨਾ ਹੋ। ਜਦੋਂ ਐਚ ਸੀ ਐਫ ਇੱਕ ਹੋ ਗਿਆ ਤਾਂ ਐਲ ਸੀ ਐਮ ਕਿੰਨਾ ਹੁੰਦਾ? ਦੋਨੇ ਸੰਖਿਆਵਾਂ ਦਾ ਗੁਣਨਫਲ, ਜਿਵੇਂ ਸੱਤ ਗੁਣਾ ਗਿਆਰਾਂ ਇਸ ਕੇਸ ਦੇ ਵਿੱਚ, ਇਹਦੇ ਵਿੱਚ ਦੋ ਗੁਣਾ ਤਿੰਨ, ਇਹਦੇ 'ਚ ਦੋ ਗੁਣਾ ਸੱਤ, ਸੰਖਿਆਵਾਂ ਦਾ ਆਪਸ ਦੇ ਵਿੱਚ ਗੁਣਨਫਲ ਹੋ ਜਾਂਦਾ। ਇਹਨੂੰ ਬੋਲਦੇ ਲੱਲਾ ਸੱਸਾ ਵਾਵਾ, ਐਲ ਸੀ ਐਮ। ਕਿਉਂ? ਕਿਉਂਕਿ ਸਾਰਿਆਂ ਨੂੰ ਪਤਾ ਹੈ ਸੰਖਿਆਵਾਂ ਦਾ ਗੁਣਨਫਲ ਨੂੰ ਜੇ ਆਪਾਂ ਐਚ ਸੀ ਐਫ ਤੇ ਵੰਡ ਦਈਏ ਤਾਂ ਨਿਕਲਦਾ ਹੁੰਦਾ ਐਲ ਸੀ ਐਮ। ਹੁਣ ਐਚ ਸੀ ਐਫ ਤੇ ਇੱਕ ਹੋ ਗਿਆ, ਇੱਕ ਦਾ ਮਤਲਬ ਖਤਮ ਹੋ ਗਿਆ, ਤਾਂ ਉੱਪਰ ਕੀ ਬਚ ਗਿਆ? ਸੰਖਿਆਵਾਂ ਦਾ ਗੁਣਨਫਲ ਦੇ ਸਿਫਰ ਪੁੱਛੇ ਨੇ। ਸਿਫਰ ਦਾ ਮਤਲਬ ਹੁੰਦਾ ਹੈ ਕਿਹੜੀਆਂ ਰਕਮਾਂ ਨੇ ਜਿਹਦੇ ਭਰਨ ਦੇ ਨਾਲ ਇਹ ਰਕਮ ਜ਼ੀਰੋ ਹੋ ਜੇ। ਜੇ ਪੀ ਦਾ ਮੁੱਲ ਮੈਂ ਇੱਕ ਭਰਦਾ, ਇੱਕ ਘਟਾਓ ਇੱਕ, ਇੱਕ ਘਟਾਓ ਦੋ, ਇੱਕ ਜੇ ਕੱਢੀਏ ਜ਼ੀਰੋ ਗੁਣਾ ਮਾਈਨਸ ਇੱਕ ਕਿੰਨਾ ਬਣ ਗਿਆ? ਜ਼ੀਰੋ। ਇਹਦਾ ਭਰ ਕੇ ਦੇਖਣ ਦੀ ਵੀ ਲੋੜ ਨਹੀਂ, ਸਿੱਧੇ ਹੀ ਇੱਥੋਂ ਦੇਖੋ, x ਘਟਾਓ ਇੱਕ ਬਰਾਬਰ ਜ਼ੀਰੋ, x ਦਾ ਮੁੱਲ ਕਿੰਨਾ ਆ ਗਿਆ? ਇੱਕ। ਦੂਜੇ ਬਰੈਕਟ ਤੋਂ ਦੇਖੋ, x ਘਟਾਓ ਦੋ ਬਰਾਬਰ ਜ਼ੀਰੋ, ਤਾਂ x ਬਰਾਬਰ ਕਿੰਨਾ ਆ ਗਿਆ? ਦੋ। ਤਾਂ ਦੋਨੇ ਰਕਮਾਂ ਤੋਂ ਹੀ ਪਤਾ ਲੱਗ ਗਿਆ x ਦਾ ਮੁੱਲ ਇੱਕ ਵੀ ਹੈ, ਦੋ ਵੀ ਹੈ। ਇਹਦਾ ਮਤਲਬ ਤੁਸੀਂ ਆਪਸ਼ਨ ਨੰਬਰ ਕਿਹੜੀ ਲਾਉਣੀ ਹੈ? ਸੀ, ਇੱਕ ਤੇ ਦੋ ਤੁਹਾਡਾ ਕੀ ਹੈ? ਆਨਸਰ ਹੈ। ਜੇ ਅਲਫਾ ਬੀਟਾ ਬਹੁਪਦ ਦੇ ਸਿਫਰ ਹੋਣ, ਸਿੱਧਾ ਪਤਾ ਤੁਹਾਨੂੰ ਸਿਫਰਾਂ ਦਾ ਜੋੜ ਕਿਹਦੇ ਬਰਾਬਰ ਹੁੰਦਾ? ਮਾਈਨਸ b ਬਟਾ a, minus b ਬਟਾ a। ਤਾਂ ਇੱਥੇ ਮਾਈਨਸ b ਕਿੰਨਾ ਹੈ? A ਕਿੰਨਾ? ਇੱਕ, b ਕਿੰਨਾ? ਪੰਜ, c ਕਿੰਨਾ? ਅੱਠ। ਤਾਂ b ਮਤਲਬ ਮਾਈਨਸ ਪੰਜ ਬਟਾ ਇੱਕ ਕਿੰਨਾ ਬਣ ਗਿਆ? ਮਾਈਨਸ ਪੰਜ। ਤਾਂ ਆਪਸ਼ਨ B ਦੇ ਉੱਤੇ ਤੁਸੀਂ ਟਿੱਕ ਲਗਾ ਦੇਣਾ। ਇਹ ਵੀਡੀਓ ਬੇਟਾ ਆਪਾਂ ਦੋ ਪਾਰਟ ਦੇ ਵਿੱਚ ਕਰਾਂਗੇ। ਅੱਜ ਆਪਾਂ ਇੱਕ ਇੱਕ ਨੰਬਰ ਵਾਲੀ ਸਵਾਲ ਕਰਾਂਗੇ। ਵੈਸੇ ਤੁਸੀਂ ਸੀ ਈ ਪੀ ਦੇ ਵੀ ਰਾਹੀਂ ਵਧੀਆ ਤਿਆਰੀ ਕਰ ਰਹੇ ਹੋ, ਪਰ ਫਿਰ ਵੀ ਜਿੰਨੇ ਸਵਾਲ ਵੱਧ ਤੋਂ ਵੱਧ ਹੋ ਜਾਣ ਉਨੀ ਹੀ ਤਿਆਰੀ ਤੁਹਾਡੀ ਵਧੀਆ ਹੋ ਜਾਣੀ ਹੈ। ਤੇ ਦੋ ਦੋ ਅੰਕ, ਚਾਰ ਚਾਰ ਅੰਕਾਂ ਵਾਸਤੇ ਆਪਾਂ ਵੀਡੀਓ ਹੋਰ ਪਾਵਾਂਗੇ, ਉਹਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਦੱਸੋ, ਇਦਾਂ ਦੀ ਸਥਿਤੀ ਆ ਜਾਏ, ਸਭ ਨੂੰ ਪਤਾ A one ਬਟੇ A to ਜੇ B one ਬਟੇ B to ਦੇ ਬਰਾਬਰ ਨਾ ਹੋਵੇ, ਇਹਦਾ ਮਤਲਬ ਕੀ ਹੁੰਦਾ? ਜੋੜਾ ਕੀ ਹੈ? ਸੰਗਤ ਹੈ, ਜਾਂ ਆਪਾਂ ਕਹਿ ਦਿੰਦੇ ਇੱਕ ਵਿਲੱਖਣ ਹੱਲ ਹੈ। ਸੰਗਤ ਦਾ ਮਤਲਬ ਜਿਹੜੀ ਚੀਜ਼ ਦਾ ਕਿਸੇ ਨੂੰ ਕੋਈ ਇਤਰਾਜ਼ ਨਹੀਂ। ਇਹਨਾਂ ਨੇ ਲਿਖਤਾ C one ਬਟੇ C to ਇੱਥੇ ਬਰਾਬਰ ਨਹੀਂ। ਮਤਲਬ ਕੀ ਹੈ? ਸਵਾਲ ਦੇ ਵਿੱਚ ਪਹਿਲੀਆਂ ਦੋ ਚੀਜ਼ਾਂ ਬਰਾਬਰ ਨੇ ਪਰ ਤੀਜੀ ਬਰਾਬਰ ਨਹੀਂ ਹੈਗੀ। ਐਦਾਂ ਦੀ ਸਥਿਤੀ ਨੂੰ ਆਪਾਂ ਕੀ ਬੋਲਦੇ ਹਾਂ? ਅਸੰਗਤ ਬੋਲਦੇ ਹਾਂ। ਤੇਰੇ ਜੇ ਗ੍ਰਾਫ ਬਣਾਈਏ ਤਾਂ ਕਿੱਦਾਂ ਦਾ ਬਣਦਾ? ਪੈਰਲਲ। ਪੈਰਲਲ ਭਾਵ ਸਮਾਨਾਂਤਰ। ਸਮਾਨਾਂਤਰ ਭਾਵ ਕੱਟਦਾ ਹੀ ਨਹੀਂ। ਕੱਟਦਾ ਨਹੀਂ ਮਤਲਬ ਇਹ ਚੀਜ਼ਾਂ ਕੀ ਨੇ? ਅਸੰਗਤ, ਇਨਕਨਸਿਸਟੈਂਟ ਬੋਲਦੇ ਅੰਗਰੇਜ਼ੀ ਦੇ ਵਿੱਚ। ਜਿਵੇਂ ਮਤਲਬ ਆਪਾਂ ਮੰਨੀਏ ਇੱਕ ਪੈਨ ਤੇ ਇੱਕ ਪੈਨਸਲ, ਇੱਕ ਪੈਨ ਮੰਨ ਲਓ ਪੰਜ ਰੁਪਈਆਂ ਦਾ, ਪੈਨਸਲ ਮੰਨ ਲਓ ਤਿੰਨ ਰੁਪਈਆਂ ਦੀ, ਅੱਠ ਰੁਪਈਆਂ ਦਾ ਹੋ ਗਿਆ। ਦੋ ਪੈਨਸਲ ਤੇ ਇੱਕ ਪੈਨ, ਚਲੋ ਦੋ ਪੈਨਸਲ ਦੋ ਹੀ ਆਪਾਂ ਪੈਨ ਲੈ ਲਈਏ। ਹੁਣ ਕਿੰਨੇ ਦੇ ਹੋਣੇ ਚਾਹੀਦੇ ਨੇ? ਪੰਜ ਦੇ ਹਿਸਾਬ ਨਾਲ ਦੁੱਗਣਾ, ਤਿੰਨ ਦੇ ਹਿਸਾਬ ਨਾਲ ਦੁੱਗਣਾ, ਅੱਠ ਦੇ ਹਿਸਾਬ ਨਾਲ ਦੁੱਗਣਾ, ਸੋਲਾਂ ਰੁਪਏ ਦੇ ਹੋਣੇ ਚਾਹੀਦੇ, ਪਰ ਦੁਕਾਨਦਾਰ ਲਾ ਦੇ ਪੰਦਰਾਂ ਰੁਪਏ ਦੇ। ਕਿੰਨੇ ਦੇ ਲਾ ਦੇ? ਪੰਦਰਾਂ ਰੁਪਏ। ਤਾਂ ਇੱਥੇ ਜਿਹੜਾ ਆਹ ਵਾਲਾ ਬੱਚਾ ਗਾ ਪਹਿਲੇ ਵਾਲਾ, ਉਹ ਬੱਚਾ ਜਾ ਕੇ ਦੁਕਾਨ ਤੇ ਕਲੇਸ਼ ਕਰ ਸਕਦਾ ਵੀ ਜੀ ਇੱਕ ਪੈਨ ਇੱਕ ਪੈਨਸਲ ਅੱਠ ਰੁਪਈਆਂ ਦੀ ਹੈ, ਤਾਂ ਦੋ ਸੋਲਾਂ ਦੀਆਂ ਹੋਣੀਆਂ ਚਾਹੀਦੀਆਂ, ਤੁਸੀਂ ਉਹਨੂੰ ਪੰਦਰਾਂ ਦੀਆਂ ਕਿਉਂ ਲਾਈਆਂ? ਠੀਕ ਹੈ, ਇੱਥੇ A one ਬਟੇ A to, B one ਬਟੇ B to ਬਰਾਬਰ ਹੋ ਗਿਆ, ਪਰ C one ਬਟੇ C to ਅੱਠ ਬਟੇ ਪੰਦਰਾਂ ਬਰਾਬਰ ਨਹੀਂ ਹੋਇਆ। ਤਾਂ ਦੁਕਾਨਦਾਰ ਨੇ ਫਰਕ ਕੀਤਾ ਬੱਚੇ ਨਾਲ, ਪਹਿਲੇ ਨਾਲ, ਉਹਨੂੰ ਰੇਟ ਵੱਧ ਲਾਇਆ, ਦੂਜੇ ਨੂੰ ਰੇਟ ਘੱਟ ਲਾਇਆ। ਕਲੇਸ਼ ਵਾਲੀ ਗੱਲ ਹੈ, ਤਾਂ ਅਸੰਗਤ ਆਪਾਂ ਵਰਤਾਂਗੇ। ਕੇ ਦਾ ਮੁੱਲ ਪਤਾ ਕਰਨਾ ਹੈ, ਜੋੜੇ ਦਾ ਕੀ ਹੋਵੇ? ਅਸੀਮਤ ਹੱਲ ਹੋਵੇ। ਅਸੀਮਤ ਮਤਲਬ ਬਹੁਤ ਸਾਰੇ ਹੱਲ ਹੋਣ। ਬਹੁਤ ਸਾਰੇ ਹੱਲ ਕਦੋਂ ਹੁੰਦੇ ਆ? ਜਦੋਂ A one ਬਟੇ A to ਬਰਾਬਰ ਹੋ ਜੇ B one ਬਟੇ B to. ਕਈ ਬੱਚੇ ਕਹਿੰਦੇ C one ਬਟੇ C to ਵੀ ਬਰਾਬਰ ਹੋਣਾ ਚਾਹੀਦਾ, ਉਹਦੀ ਆਪਾਂ ਨੂੰ ਲੋੜ ਨਹੀਂ। ਕਿਉਂ ਨਹੀਂ ਲੋੜ, ਦੱਸ ਦਿੰਦੇ ਆ। A one ਕਿੰਨਾ ਹੈ? ਦੋ ਬਟੇ ਚਾਰ ਬਰਾਬਰ ਹੈ ਤਿੰਨ ਬਟੇ ਕੇ। ਅੱਗੇ ਆਪਾਂ ਨੂੰ ਤਾਂ ਨਹੀਂ ਲੋੜ ਕਿਉਂਕਿ ਕੇ ਆਪਣਾ ਪਹਿਲਾਂ ਹੀ ਆ ਚੁੱਕਿਆ। ਤਾਂ ਕੇ ਦੀ ਗੁਣਾ ਇਹਦੇ ਨਾਲ, ਚਾਰ ਦੀ ਗੁਣਾ ਦੋ ਕੇ ਬਰਾਬਰ ਹੈ ਤਿੰਨ ਗੁਣਾ ਚਾਰ ਬਰਾਬਰ ਹੈ ਬਾਰਾਂ। ਤਾਂ ਇੱਕ ਕੇ ਦਾ ਮੁੱਲ ਕਿੰਨਾ ਬਣ ਗਿਆ? ਬਾਰਾਂ ਬਟੇ ਦੋ ਬਰਾਬਰ ਆ ਗਿਆ ਛੇ। ਤਾਂ ਕੇ ਦਾ ਮੁੱਲ ਛੇ, ਭਾਵ ਤੀਜੀ ਆਪਸ਼ਨ ਦੇ ਉੱਤੇ ਟਿੱਕ ਲਗਾ ਤੁਸੀਂ ਨੇ ਦੇਣਾ। ਮੂਲ ਵਾਸਤਵਿਕ ਨਹੀਂ ਹੋਣਗੇ, ਰੀਅਲ ਨਹੀਂ ਹੋਣਗੇ, ਇਮੇਜਿਨਰੀ ਹੋਣਗੇ, ਰੀਅਲ ਨਹੀਂ ਹੋਣਗੇ। ਤਾਂ ਸਭ ਨੂੰ ਪਤਾ ਜੇ d ਵੱਡਾ ਹੋਵੇ ਜ਼ੀਰੋ ਤੋਂ ਜਾਂ ਬਰਾਬਰ ਹੋਵੇ ਜ਼ੀਰੋ ਦੇ, ਤਾਂ ਮੂਲ ਕੀ ਹੁੰਦੇ ਨੇ? ਵਾਸਤਵਿਕ। ਤਾਂ ਹੁਣ ਇਦੋਂ ਉਲਟ ਕੰਡੀਸ਼ਨ, ਉਲਟ ਕੰਡੀਸ਼ਨ ਕਿੰਦੇ? D ਛੋਟਾ ਹੋਵੇ ਜ਼ੀਰੋ ਤੋਂ ਤੇ ਇੱਥੇ ਹੁੰਦਾ ਮੂਲ ਵਾਸਤਵਿਕ ਨਹੀਂ ਹੋਣਗੇ, ਨਹੀਂ। ਹੁਣ D D ਕੀ ਹੁੰਦਾ? B ਦੀ ਦੋ ਘਟਾਓ ਚਾਰ A C, ਮਤਲਬ B ਦੀ ਦੋ ਘਟਾਓ ਚਾਰ A C ਕੀ ਹੋ ਜੇ? ਜ਼ੀਰੋ ਤੋਂ ਛੋਟਾ, ਭਾਵ ਤੀਜੀ ਆਪਸ਼ਨ ਦੇ ਉੱਤੇ ਤੁਸੀਂ ਨੇ ਟਿੱਕ ਲਗਾ ਦੇਣਾ। B ਦੀ ਦੋ ਘਟਾਓ ਚਾਰ A C ਕੀ ਹੋ ਜੇ? ਜ਼ੀਰੋ ਤੋਂ ਛੋਟਾ ਹੋ ਜੇ, ਜ਼ੀਰੋ ਤੋਂ ਛੋਟਾ ਭਾਵ ਘਟਾਓ ਵਾਲਾ ਹੋ ਜੇ। ਅਗਲਾ ਪਦ ਪੁੱਛਿਆ, ਅਗਲੀ ਰਕਮ ਇੱਕ ਮਾਈਨਸ ਇੱਕ ਮਾਈਨਸ ਤਿੰਨ ਮਾਈਨਸ ਪੰਜ। ਜ਼ਿਆਦਾ ਮੱਥਾ ਮਾਰਨ ਦੀ ਲੋੜ ਨਹੀਂ, ਦੋ ਦੋ ਘਟ ਰਹੇ ਨੇ, ਦੋ ਘਟ ਗਿਆ, ਹੁਣ ਦੋ ਘਟ ਕੇ ਕਿੰਨਾ ਆਜੂ? ਮਾਈਨਸ ਸੱਤ, ਯਾਨੀ ਕਿ ਆਪਸ਼ਨ ਚੌਥੀ ਡੀ ਦੇ ਉੱਤੇ ਟਿੱਕ ਤੁਸੀਂ ਲਗਾ ਦੇਣਾ। ਸਵਾਲ ਨੂੰ ਥੋੜਾ ਚੰਗੀ ਤਰ੍ਹਾਂ ਸਮਝਿਓ। ਟ੍ਰਾਇੰਗਲ A B C ਆਏਗਾ, triangle A B C, D E ਸਮਾਨਾਂਤਰ ਹੈ B C ਦੇ, ਆ D E ਹੋ ਗਿਆ। ਹੁਣ ਕਹਿੰਦੇ A D ਕਿੰਨਾ ਗਾ? ਚਾਰ, ਤੇ A C ਪੂਰਾ ਆਹ ਵਾਲਾ, ਪਹਿਲਾਂ A B ਦੇਖ ਲਓ, A B ਪੂਰਾ ਕਿੰਨਾ ਹੈ? ਨੌ, ਤਾਂ ਨੀਚੇ ਵਾਲਾ ਕਿੰਨਾ ਬਚ ਗਿਆ? ਪੰਜ। ਹੁਣ A C ਕਿੰਨਾ ਸੀ? ਤੇਰਾਂ ਪੁਆਇੰਟ ਪੰਜ, ਤਾਂ E C ਪੁੱਛਿਆ ਨੀਚੇ ਵਾਲਾ। ਬਸ ਆਹ ਸਟੈਪ ਮੇਨ ਹੈ ਵੀ ਪੰਜ ਲਿਖਣਾ ਇਹਨੂੰ ਜ਼ਰੂਰ, ਕਿ ਪੂਰਾ ਨੌ ਸੀ, A B ਕਿੰਨਾ? ਨੌ, A D ਕਿੰਨਾ? ਚਾਰ, ਤਾਂ B D ਇੱਥੋਂ ਹੀ ਕੱਢ ਸਕਦੇ ਹਾਂ, ਨੌ ਘਟਾਓ ਚਾਰ ਬਰਾਬਰ ਹੈ ਪੰਜ। ਹੁਣ ਨੌ ਸੀ ਤੇ ਇੱਥੇ ਕਿੰਨਾ ਲਿਖਿਆ ਹੈ? ਤੇਰਾਂ ਪੁਆਇੰਟ ਪੰਜ, ਨੌ ਦਾ ਤੇਰਾਂ ਪੁਆਇੰਟ ਪੰਜ ਹੁੰਦਾ ਡੇਢ ਗੁਣਾ, ਜ਼ਿਆਦਾ ਮੱਥਾ ਨਹੀਂ ਮਾਰਨ ਦੀ ਲੋੜ, ਨੌ ਦਾ ਡੇਢ ਗੁਣਾ ਹੁੰਦਾ ਤੇਰਾਂ ਪੁਆਇੰਟ ਪੰਜ, ਤੇ ਇੱਥੇ ਪੰਜ ਦਾ ਡੇਢ ਗੁਣਾ ਹੀ ਤੁਹਾਡਾ ਆਨਸਰ ਆਉਣਾ ਵਾ। ਪੰਜ ਦਾ ਡੇਢ ਗੁਣਾ ਕਿੰਨਾ ਹੁੰਦਾ? ਸਾਢੇ ਸੱਤ, ਸੱਤ ਪੁਆਇੰਟ ਪੰਜ। ਕਿੰਨਾ ਆ ਗਿਆ? ਸੱਤ ਪੁਆਇੰਟ ਪੰਜ। ਨਾ ਸਮਝ ਲੱਗੇ ਦੁਬਾਰੇ ਸਮਝੋ, ਮੈਂ ਤੁਹਾਨੂੰ ਸ਼ਕਲ ਬਣਾਉਣਾ, A B C D E, ਆ ਕਿੰਨਾ? ਚਾਰ, ਤਾਂ ਪਿੱਛੇ ਕਿੰਨਾ ਬਚ ਗਿਆ? ਪੰਜ ਪੂਰਾ, ਕਿਉਂਕਿ ਨੌ ਸੀ। ਆ ਕਿੰਨਾ? ਤੇਰਾਂ ਪੁਆਇੰਟ ਪੰਜ, ਆ ਪੂਰਾ ਕਿੰਨਾ? ਨੌ। ਹੁਣ B D ਆਪਾਂ ਪੁੱਛਿਆ ਕਿ E C ਬਟੇ B D, ਕਿਉਂਕਿ ਇੱਧਰ E C ਇੱਧਰ B D same ਹੈ, ਤੇ ਇੱਧਰ ਸਾਰਾ A C ਬਟੇ A B ਜੇ ਲਿਖਣਾ ਹੋਵੇ। E C ਆਪਾਂ ਨੂੰ ਪੁੱਛਿਆ ਹੀ ਹੈ, B D ਕਿੰਨਾ ਹੈ? ਪੰਜ ਆਪਾਂ ਕੱਢਿਆ ਸੀ। A C ਕਿੰਨਾ? ਤੇਰਾਂ ਪੁਆਇੰਟ ਪੰਜ ਬਟੇ ਨੌ, ਤੇਰਾਂ ਪੁਆਇੰਟ ਪੰਜ ਨੌ ਤੇ ਵੰਡੀਏ ਕਿੰਨਾ ਆ ਜਾਂਦਾ? ਡੇਢ, ਪੰਜ ਉਧਰ ਆ ਕੇ ਗੁਣਾ ਹੋ ਗਿਆ, ਤਾਂ E C ਕਿੰਨਾ ਬਣ ਗਿਆ? ਸੱਤ ਪੁਆਇੰਟ ਪੰਜ। ਸੱਤ ਪੁਆਇੰਟ ਪੰਜ ਭਾਵ ਦੂਜੀ ਆਪਸ਼ਨ ਤੇ ਟਿਕ ਤੁਸੀਂ ਲਗਾ ਦੇਣਾ।
ਚਿੱਤਰ ਵਿੱਚ ਦਰਸਾਏ ਤ੍ਰਿਭੁਜਾਂ ਦੀ ਸਮਰੂਪਤਾ ਕੀ ਹੈ? ਤ੍ਰਿਭੁਜ ਦੇ ਵਿੱਚ ਕੀ ਦਿਖਾਇਆਗਾ? ਕੇਵਲ ਭੁਜਾਵਾਂ ਦੇ ਮਾਪ ਦਿਖਾਏ ਨੇ। ਜਦੋਂ ਭੁਜਾਵਾਂ ਦਿੱਤੀਆਂ ਨੇ ਜਾਂ ਭੁਜਾਵਾਂ ਦੇ ਮਾਪ ਦਿੱਤੇ ਨੇ ਤਾਂ ਸਮਰੂਪਤਾ ਨਿਯਮ ਕੀ ਹੁੰਦਾ? ਭੁਜਾ ਭੁਜਾ ਭੁਜਾ। ਜ਼ਿਆਦਾ ਮੱਥਾ ਮਾਰਨ ਦੀ ਲੋੜ ਨਹੀਂ, ਭੁਜਾ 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 ਲਿਖਦੇ। ਪਹਿਲੀਆਂ ਪੰਜ ਅਭਾਜ ਸੰਖਿਆਵਾਂ ਦੀ ਮੱਧਕਾ ਕੀ ਹੈ? ਪਹਿਲੀਆਂ ਪੰਜ, ਅਭਾਜ ਦਾ ਮਤਲਬ ਹੁੰਦਾ ਪ੍ਰਾਈਮ ਨੰਬਰ, ਸੱਤ ਤੇ ਗਿਆਰਾਂ। ਮੱਧਕਾ ਪੁੱਛਿਆ, ਮੱਧਕਾ ਮਤਲਬ ਸੈਂਟਰ ਵਾਲੀ ਰਕਮ। ਸੈਂਟਰ ਵਾਲਾ ਕਿੰਨਾ ਹੈ? ਪੰਜ। ਤਾਂ ਪੰਜ ਦੇ ਉੱਤੇ ਟਿੱਕ ਤੁਸੀਂ ਲਗਾ ਦੇਣਾ। ਆ ਵੀ ਸੀ ਈ ਪੀ ਦੇ ਵਿੱਚੋਂ ਹੀ ਨੇ ਸਾਰੇ ਸਵਾਲ। ਕੇਂਦਰੀ ਪ੍ਰਵਿਰਤੀ ਦਾ ਮਾਪ ਨਹੀਂ ਹੈ, ਦੱਸਿਆ ਵਾ ਤੁਹਾਨੂੰ ਵਿਚਲਣ ਸੀਮਾ, ਜਿਹਨੂੰ ਅੰਗਰੇਜ਼ੀ 'ਚ ਬੋਲਦੇ ਆ ਰੇਂਜ। ਇਹ ਤਿੰਨੋਂ ਮੀਨ, ਮੀਡੀਅਨ, ਮੋਡ ਨੇ। ਇਹਨੂੰ ਮੋਡ ਕਹਿੰਦੇ ਆ, ਇਹਨੂੰ ਮੀਡੀਅਨ ਕਹਿੰਦੇ ਆ, ਮੱਧਮਾ ਨੂੰ ਕੀ ਕਹਿੰਦੇ ਆ? ਮੀਨ। ਤਿੰਨੋਂ ਐਮ ਤੇ ਸ਼ੁਰੂ ਹੁੰਦੇ ਨੇ, ਯਾਦ ਰੱਖਿਓ। ਤਾਂ ਤਿੰਨੋਂ ਕੇਂਦਰੀ ਪ੍ਰਵਿਰਤੀ ਵਾਲੇ ਨੇ। ਚੌਥਾ ਗਾ ਜਿਹੜਾ ਉਹ ਕੇਂਦਰੀ ਪ੍ਰਵਿਰਤੀ ਦਾ ਨਹੀਂ ਹੈਗਾ। ਕਿਹੜੀ ਕਿਸੇ ਘਟਨਾ ਦੀ ਸੰਭਾਵਨਾ ਨਹੀਂ ਹੋ ਸਕਦੀ? ਸੰਭਾਵਨਾ ਕਿਸੇ ਵੀ ਚੀਜ਼ ਦੀ ਵੱਧ ਤੋਂ ਵੱਧ ਇੱਕ ਹੋ ਸਕਦੀ ਹੈ, ਘੱਟ ਤੋਂ ਘੱਟ ਜ਼ੀਰੋ। ਬਰਾਬਰ ਦੀ ਨਿਸ਼ਾਨੀ ਪਾਈ ਹੁੰਦੀ ਹੈ। ਪਰੰਤੂ ਜੇ ਸੰਭਾਵਨਾ ਇੱਕ ਤੋਂ ਵੱਧ ਜੇ, ਜਿਵੇਂ ਇੱਥੇ ਹੈ ਪੰਜ ਬਟੇ ਚਾਰ ਕੀ ਹੁੰਦਾ? ਇੱਕ ਪੁਆਇੰਟ ਪੱਚੀ। ਤਾਂ ਇੱਕ ਪੁਆਇੰਟ ਪੱਚੀ ਨਹੀਂ ਹੋ ਸਕਦਾ। ਤਾਂ ਆਪਸ਼ਨ ਸੀ ਤੁਹਾਡਾ ਕੀ ਹੈ? ਬਿਲਕੁਲ ਰਾਈਟ ਆਨਸਰ ਹੈ। ਬਾਕੀ ਸਾਰੇ ਕੀ ਸੀ? ਇੱਕ ਤੋਂ ਛੋਟੇ ਨੇ, ਤਾਂ ਇੱਕ ਤੋਂ ਵੱਡਾ ਹੀ ਆਪਣਾ ਆਨਸਰ ਹੋਵੇਗਾ। ਬਵੰਜਾ ਪੱਤਿਆਂ ਦੀ ਤਾਸ਼ ਹੈ, ਤਾਸ਼ ਬਵੰਜਾ ਦੀ ਹੁੰਦੀ ਹੈ, ਲਿਖਣ ਨਾ ਲਿਖਣ ਵਿੱਚ ਇੱਕ ਪੱਤਾ ਬਾਹਰ ਕੱਢਿਆ, ਕੀ ਹੋਵੇ? ਲਾਲ ਰੰਗ ਦਾ ਬਾਦਸ਼ਾਹ। ਤਾਸ਼ ਦੇ ਵਿੱਚ ਛੱਬੀ ਲਾਲ ਰੰਗ ਦੇ ਪੱਤੇ ਹੁੰਦੇ ਨੇ, ਛੱਬੀ ਬਲੈਕ ਦੇ ਹੁੰਦੇ ਨੇ। ਤੇ ਜਿਹੜੇ ਬਾਦਸ਼ਾਹ ਹੁੰਦੇ ਨੇ, ਜਿਹਨੂੰ ਕੇ ਲਿਖਿਆ ਹੁੰਦਾ, ਟੋਟਲ ਹੁੰਦੇ ਨੇ ਚਾਰ। ਤਾਂ ਚਾਰ ਚੋਂ ਦੋ ਲਾਲ ਹੋ ਗਏ, ਦੋ ਕੀ ਹੋ ਗਏ? ਕਾਲੇ। ਇਹਨਾਂ ਨੇ ਪੁੱਛਿਆ ਕੀ ਹੈ? ਪੀ ਲਾਲ ਬਾਦਸ਼ਾਹ। ਤਾਂ ਕਿੰਨੇ ਹੁੰਦੇ? ਦੋ। ਕਿੰਨਿਆਂ ਚੋਂ? ਬਵੰਜਾ ਚੋਂ। ਤਾਂ ਦੋ ਏਕਮ ਦੋ, ਛੱਬੀ ਦੂਣੀ ਬਵੰਜਾ। ਤਾਂ ਆਨਸਰ ਆ ਗਿਆ ਆਪਸ਼ਨ ਬੀ ਇੱਕ ਬਟੇ ਛੱਬੀ। ਇਹ ਸਵਾਲ ਵੀ ਸੇਮ ਸੀ ਈ ਪੀ ਦੇ ਵਿੱਚ ਹੈ। ਚਾਰ ਲਾਲ ਗੇਂਦਾਂ, ਦੋ ਪੀਲੀਆਂ ਗੇਂਦਾਂ, ਇੱਕ ਗੇਂਦ ਕੱਢੀ, ਕੀ ਹੋਵੇ? ਲਾਲ ਹੋਵੇ, ਪੀ ਲਾਲ। ਸੇਮ ਹੀ ਸਵਾਲ ਹੈ। ਚਾਰ ਗੇਂਦਾਂ ਨੇ, ਚਾਰ ਬਟੇ ਟੋਟਲ ਕਿੰਨੀਆਂ ਨੇ? ਛੇ। ਚਾਰ ਨੂੰ ਛੇ ਤੇ ਵੰਡਿਆ, ਕਿੰਨਾ ਆ ਗਿਆ? ਦੋ ਬਟੇ ਤਿੰਨ। ਯਾਨੀ ਕਿ ਪਹਿਲੀ ਆਪਸ਼ਨ ਤੁਹਾਡਾ ਕੀ ਹੈ? ਰਾਈਟ ਆਨਸਰ ਹੈ। ਹੁਣ ਆਪਾਂ ਸਹੀ ਗਲਤ ਕਰਦੇ ਹਾਂ। ਵਰਗਮੂਲ ਪੱਚੀ ਕੀ ਹੈ? ਕਹਿੰਦੇ ਇੱਕ ਅਪਰਮੇय ਸੰਖਿਆ ਹੈ। ਅਪਰਮੇय ਵਰਗਮੂਲ ਪੱਚੀ ਪੱਚੀ, ਪੰਜ ਏਕਮ ਪੰਜ, ਪੰਜ ਪੰਜ ਪੱਚੀ, ਇੱਕ, ਪੱਚੀ ਦਾ ਵਰਗਮੂਲ ਹੁੰਦਾ ਪੰਜ, ਤੇ ਪੰਜ ਕੀ ਹੈ? ਪਰਿਮੇय। ਤਾਂ ਕਥਨ ਕੀ ਹੋ ਗਿਆ? ਫਾਲਸ, ਗਲਤ ਹੋ ਗਿਆ। ਕਥਨ ਕੀ ਹੈ? ਗਲਤ ਹੈ। ਜੇਕਰ ਦੋ ਰੇਖਾਵਾਂ ਕਾਟਵੀਆਂ ਹਨ, ਦੋ ਲਾਈਨਾਂ ਨੇ ਕੱਟਦੀਆਂ ਨੇ, ਤਾਂ ਰੇਖਾਵਾਂ ਦੀ ਜੋੜੀ ਕੀ ਹੁੰਦੀ ਹੈ? ਦੇਖੋ, ਆਹ ਲਾਈਨਾਂ ਨੇ ਇਦਾਂ, ਇੱਕ ਇਦਾਂ ਆ ਗਈ, ਦੂਜੀ ਇਦਾਂ ਆ ਗਈ। ਜਦੋਂ ਕੱਟ ਜਾਂਦੀਆਂ ਨੇ ਤਾਂ ਜੋੜੀ ਕੀ ਬੋਲਦੇ ਆਪਾਂ? ਸੰਗਤ। ਕਦੋਂ ਕੱਟਦੀਆਂ? ਜਦੋਂ A one ਬਟੇ A to ਬਰਾਬਰ ਨਹੀਂ ਹੁੰਦਾ B one ਬਟੇ B to. ਇਸ ਸਥਿਤੀ ਨੂੰ ਆਪਾਂ ਕੀ ਬੋਲਦੇ ਹਾਂ? ਸੰਗਤ ਬੋਲਦੇ ਹਾਂ। ਪਿੱਛੇ ਕਰਕੇ ਵੀ ਆਇਆ। ਤਾਂ ਕਥਨ ਕੀ ਹੈ? ਬਿਲਕੁਲ ਠੀਕ ਹੈ। ਪਹਿਲਾ ਗਲਤ, ਦੂਜਾ ਠੀਕ ਹੈ। ਜੇਕਰ ਦੋ ਘਾਤੀ ਸਮੀਕਰਨ ਦੇ ਮੂਲ ਬਰਾਬਰ ਹਨ ਤਾਂ ਡਿਸਕ੍ਰਿਮੀਨੈਂਟ ਦਾ ਮੁੱਲ ਜ਼ੀਰੋ ਹੁੰਦਾ, ਬਿਲਕੁਲ ਠੀਕ ਹੈ। ਜਦੋਂ d zero ਹੁੰਦਾ ਤਾਂ ਜਿਹੜੇ ਮੂਲ ਹੁੰਦੇ ਨੇ ਕੀ ਹੁੰਦੇ ਨੇ? ਬਰਾਬਰ ਹੁੰਦੇ ਨੇ ਤੇ ਵਾਸਤਵਿਕ ਵੀ ਹੁੰਦੇ ਨੇ। ਇਹਨਾਂ ਨੂੰ ਇਕੱਲਾ ਬਰਾਬਰ ਆਖਿਆ ਜਿਹਦਾ ਬਰਾਬਰ ਲਿਖਤਾ। ਚੌਥਾ ਸਵਾਲ ਹੈ ਕਿ ਇੱਕ ਤਿੰਨ ਨੌ ਸਤਾਈ ਅੰਕਗਣਿਤਕ ਲੜੀ ਹੈ? ਦੇਖਣ 'ਚ ਲੱਗਦਾ ਵੀ ਹੈਗੀ ਹੈ, ਪਰ ਆਪਾਂ ਚੈੱਕ ਕਰ ਲਈਏ। ਤਿੰਨ ਘਟਾਓ ਇੱਕ ਦੋ, ਨੌ ਘਟਾਓ ਤਿੰਨ ਛੇ। ਜਦੋਂ ਕਿ ਸਾਂਝਾ ਅੰਤਰ ਕੀ ਚਾਹੀਦਾ ਸੀ? ਬਰਾਬਰ ਚਾਹੀਦਾ ਸੀ। ਚਾਹੇ ਦੂਜੇ 'ਚੋਂ ਪਹਿਲਾ ਘਟਾਓ, ਚਾਹੇ ਤੀਜੇ 'ਚੋਂ ਦੂਜਾ ਘਟਾਓ, ਪਰ ਪਹਿਲੇ 'ਚ ਦੂਜਾ ਦੋ ਆਉਂਦਾ, ਦੂਜੇ 'ਚ ਤੀਜਾ ਘਟਾਈਏ ਛੇ ਆਉਂਦਾ, ਬਰਾਬਰ ਨਹੀਂ ਆਉਂਦਾ। ਇਟ ਮੀਨ ਇਹ ਕੀ ਹੋ ਗਿਆ? ਗਲਤ ਹੋ ਗਿਆ। ਅੰਕਗਣਿਤਕ ਲੜੀ ਨਹੀਂ ਹੈ, ਕਾਟੀ ਲਾ ਦੇਣੀ। ਸਾਰੀਆਂ ਸਰਵੰਗਸਮ ਆਕ੍ਰਿਤੀਆਂ ਸਮਰੂਪ ਹੁੰਦੀਆਂ ਨੇ। ਸਾਰੀਆਂ ਸਰਵੰਗਸਮ, ਸਰਵੰਗਸਮ ਦਾ ਮਤਲਬ ਬਰਾਬਰ ਨੇ, ਮੈਂ ਸੀਪੀ ਦੇ ਵਿੱਚ ਟੈਸਟ 'ਚ ਦੱਸਿਆ ਸੀ। ਹੁਣ ਆਹ ਆਕ੍ਰਿਤੀ ਇਹਦੇ ਬਰਾਬਰ ਹੈ। ਜਦੋਂ ਬਰਾਬਰ ਹੈ, ਬਰਾਬਰ ਹੋਊਗੀ ਤਾਂ ਰੂਪ ਵੀ ਇੱਕੋ ਜਿਹਾ ਹੋਊਗਾ, ਤਾਂ ਕਥਨ ਕੀ ਹੈ? ਬਿਲਕੁਲ ਠੀਕ ਹੈ। ਪਰ ਜੇ ਪੁੱਠਾ ਲਿਖ ਦਿੰਦੇ ਫੇਰ ਇਹ ਕਥਨ ਕੀ ਸੀ? ਗਲਤ ਸੀ। ਪੁੱਠਾ ਮਤਲਬ ਸਾਰੀਆਂ ਸਮਰੂਪ ਆਕ੍ਰਿਤੀਆਂ ਸਰਵੰਗਸਮ ਹੁੰਦੀਆਂ, ਫਿਰ ਕਥਨ ਕੀ ਸੀ? ਗਲਤ ਸੀ। ਕੇਂਦਰੀ ਪ੍ਰਵਿਰਤੀ ਦੇ ਤਿੰਨ ਮਾਪਾਂ ਦਾ ਸੰਬੰਧ ਤਿੰਨ ਮੱਧਮਾਨ ਘਟਾਓ ਦੋ ਮੱਧਕਾ ਬਰਾਬਰ ਹੁੰਦਾ, ਕਹਿੰਦੇ ਬੌਲਕ ਦੇ। ਇਹ ਤੁਹਾਨੂੰ ਉੱਥੇ ਵੀ ਦੱਸਿਆ ਸੀ ਮੈਨੇ, ਜਿਹੜਾ ਬੌਲਕ ਹੁੰਦਾ ਹੈ ਉਹ ਕਿਹਦੇ ਬਰਾਬਰ ਹੁੰਦਾ? ਤਿੰਨ ਮੱਧਕਾ ਘਟਾਓ ਦੋ ਮੱਧ ਮਾਨ। ਇਹਨਾਂ ਨੇ ਪੁੱਠਾ ਲਿਖ ਰੱਖਿਆ, ਤਾਂ ਕਥਨ ਕੀ ਹੋ ਗਿਆ? ਗਲਤ ਹੋ ਗਿਆ। ਅਸੰਭਵ ਘਟਨਾ ਦੀ ਸੰਭਾਵਨਾ ਜ਼ੀਰੋ ਹੁੰਦੀ ਹੈ, ਬਿਲਕੁਲ ਠੀਕ ਹੈ। ਅਸੰਭਵ ਮਤਲਬ ਜਿਹੜੀ ਹੋ ਨਹੀਂ ਸਕਦੀ, ਜਿਹੜੀ ਹੋ ਨਹੀਂ ਸਕਦੀ ਤੇ ਉਹਦੀ ਸੰਭਾਵਨਾ ਵੀ ਜ਼ੀਰੋ ਹੀ ਹੋਵੇਗੀ। ਖਾਲੀ ਥਾਵਾਂ ਭਰਨੀਆਂ ਨੇ। ਜੇਕਰ ਬਹੁਪਦ ਦੀ ਘਾਤ ਕਿੰਨੀ ਹੋਵੇ ਉਹਨੂੰ ਦੋ ਘਾਤੀ ਕਹਿਣਾ, ਕੁਆਡਰੇਟਿਕ।
ਅੰਗਰੇਜ਼ੀ 'ਚ ਕੁਆਡਰੇਟਿਕ ਬੋਲਦੇ ਆ, ਤਾਂ ਦੋ ਹੋਵੇ, ਬਹੁਪਦ ਦੀ ਘਾਤ ਕਿੰਨੀ ਹੋਵੇ? ਦੋ ਹੋਵੇ, ਤਾਂ ਉਹ ਕੀ ਹੁੰਦੀ ਹੈ? ਦੋ ਘਾਤੀ ਬਹੁਪਦ। ਦੋ ਸੰਖਿਆਵਾਂ ਦਾ ਜੋੜ ਪੰਤਾਲੀ ਹੈ ਤੇ ਉਹਨਾਂ ਦਾ ਅੰਤਰ ਕਿੰਨਾ ਹੈ? ਗਿਆਰਾਂ। ਤਾਂ ਸੰਖਿਆਵਾਂ ਪੁੱਛੀਆਂ। ਸਵਾਲ ਥੋੜਾ ਜਿਹਾ ਲੈਂਥੀ ਬਣ ਜਾਂਦਾ ਹੈ। ਜਵਾਨੀ ਵੀ x ਜੋੜ y, ਦੋ ਸੰਖਿਆਵਾਂ ਮੈਨੇ ਮੰਨ ਲਈਆਂ x ਜੋੜ y, ਕਿੰਨੀਆਂ ਨੇ? ਪੰਤਾਲੀ। ਦੋਨਾਂ ਦਾ ਅੰਤਰ ਗਿਆਰਾਂ। ਲਓ ਜੀ, ਦੋਨਾਂ ਨੂੰ ਜੋੜਤਾ, ਦੋ x ਬਰਾਬਰ ਬਣ ਗਿਆ ਛੇ ਛਪੰਜਾ। ਤਾਂ x ਦਾ ਮੁੱਲ ਕਿੰਨਾ ਬਣ ਗਿਆ? ਛਪੰਜਾ ਬਟੇ ਦੋ ਬਰਾਬਰ ਹੈ ਅਠਾਈ। ਹੁਣ ਇੱਕ ਸੰਖਿਆ ਅਠਾਈ ਹੈ ਤਾਂ ਦੂਜੀ ਕਿੰਨੀ ਹੋ ਜੂ? ਆਪਾਂ ਨੂੰ ਪਤਾ ਜੋੜ ਕਿੰਨਾ ਸੀ? ਪੰਤਾਲੀ। ਦੂਜੀ ਵਾਰ ਬਾਈ, y ਕਿੰਨਾ ਹੋ ਗਿਆ? ਪੰਤਾਲੀ ਘਟਾਓ ਅਠਾਈ ਬਰਾਬਰ ਹੈ ਸਤਾਰਾਂ। ਤਾਂ x ਬਰਾਬਰ ਸਤਾਰਾਂ ਹੋ ਗਿਆ। ਤਾਂ ਸੰਖਿਆਵਾਂ ਕਿੰਨੀਆਂ ਕਿੰਨੀਆਂ ਹੋ ਗਈਆਂ? ਅਠਾਈ ਤੇ ਸਤਾਰਾਂ। ਅਠਾਈ ਤੇ ਸਤਾਰਾਂ, ਸਕਰੀਨਸ਼ਾਟ ਲੈ ਸਕਦੇ ਹੋ, ਠੀਕ ਹੈ। ਚੈੱਕ ਵੀ ਕਰ ਸਕਦੇ, ਅਠਾਈ ਤੇ ਸਤਾਰਾਂ ਕਿੰਨੇ ਹੁੰਦੇ ਨੇ? ਪੰਤਾਲੀ। ਅਠਾਈ ਚੋਂ ਸਤਾਰਾਂ ਘਟਾਈਓ, ਕਿੰਨੇ ਹੁੰਦੇ ਨੇ? ਗਿਆਰਾਂ। ਤਾਂ ਦੋਨੋਂ ਹੀ ਚੀਜ਼ਾਂ ਆਪਣੀਆਂ ਠੀਕ ਨੇ। ਮੂਲਾਂ ਦੀ ਪ੍ਰਕਿਰਤੀ ਕਿਹੋ ਜਿਹੀ ਹੋਵੇਗੀ? ਕਿਵੇਂ ਕੱਢਾਂਗੇ? D ਲੱਭ ਕੇ। D ਕੀ ਹੁੰਦਾ? B ਦੀ ਦੋ ਘਟਾਓ ਚਾਰ A C। B ਕਿੰਨਾ ਹੈ? ਇੱਕ ਘਟਾਓ ਚਾਰ, A ਕਿੰਨਾ ਹੈ? ਸੱਤ, ਇੱਕ। ਇੱਕ ਨਹੀਂ ਲਿਖਣਾ ਔਰ ਧਿਆਨ ਰੱਖਣਾ, ਮਾਈਨਸ ਇੱਕ ਹੈ, ਕਿਉਂਕਿ C ਦਾ ਮੁੱਲ ਕਿੰਨਾ ਉਰੇ? ਮਾਈਨਸ ਇੱਕ। ਘਟਾਓ ਘਟਾਓ, ਜੋੜ ਬਣ ਗਿਆ ਸੱਤ ਚੌਕਾ ਅਠਾਈ, ਕਿੰਨੇ ਬਣ ਗਏ? ਉਨੱਤੀ। ਤਾਂ ਮੈਂ D ਜਿਹੜਾ ਉਨੱਤੀ ਹੈ, ਕੀ ਹੈ? ਜ਼ੀਰੋ ਤੋਂ ਵੱਡਾ ਹੈ। D ਕੀ ਹੈ? ਜ਼ੀਰੋ ਤੋਂ ਵੱਡਾ। ਤਾਂ ਮੂਲ ਕਿੱਦਾਂ ਦੇ ਹੋਣਗੇ? ਵਾਸਤਵਿਕ, ਕਿਉਂਕਿ ਜ਼ੀਰੋ ਤੋਂ ਵੱਡਾ। ਤਾਂ ਇਹ ਵੀ ਲਿਖ ਸਕਦਾ ਵਾਸਤਵਿਕ ਅਤੇ ਵੱਖ-ਵੱਖ ਹੋਣਗੇ। ਹਾਲਾਂਕਿ ਤੁਸੀਂ ਪੇਪਰ 'ਚ ਇਕੱਲਾ ਵਾਸਤਵਿਕ ਲਿਖ ਦੋਗੇ, ਅੰਗਰੇਜ਼ੀ ਵਾਲੇ ਬੱਚੇ ਰੀਅਲ ਲਿਖ ਦੇਣਗੇ ਤਾਂ ਠੀਕ ਹੈ। ਇੰਨਾ ਜ਼ਿਆਦਾ ਪੁੱਛਿਆ ਨਹੀਂ ਡਿਟੇਲ 'ਚ। ਸੰਖਿਆਵਾਂ ਜਿਹੜੇ ਦਿੱਤੀਆਂ ਨੇ ਤਿੰਨੇ, ਇੱਕ ਆ 'ਚ ਨੇ A P 'ਚ, ਤਾਂ x ਦਾ ਮੁੱਲ ਪੁੱਛਿਆ। A P ਦਾ ਮਤਲਬ ਕੀ ਹੁੰਦਾ? ਪਹਿਲੀ ਚੋਂ ਦੂਜੀ, ਦੂਜੀ ਚੋਂ ਪਹਿਲੀ ਘਟਾ ਦਿਓ, ਤੀਜੀ ਚੋਂ ਦੂਜੀ, ਇਹ ਚੋਂ ਆ ਘਟਾ ਦਿਓ, ਇਹ ਚੋਂ ਆ ਘਟਾ ਦਿਓ। ਤਾਂ x ਜੋੜ ਦਸ ਘਟਾਓ ਦੋ x, ਦੂਜੀ ਦੇ ਵਿੱਚੋਂ ਪਹਿਲੀ ਘਟਾਤੀ, ਹੁਣ ਤੀਜੀ ਚੋਂ ਦੂਜੀ ਘਟਾ ਦਿਓ।
X ਘਟਾਓ ਦਾ ਜੋੜ ਦਸ, ਤਿੰਨ x ਜੋੜ ਦੋ ਘਟਾਓ x ਘਟਾਓ ਦਸ, ਤਾਂ ਘਟਾਓ x ਜੋੜ ਦਸ ਬਰਾਬਰ ਹੋ ਗਿਆ ਦੋ x ਘਟਾਓ ਅੱਠ। ਐਕਸਾਂ ਵਾਲੇ ਇੱਕ ਪਾਸੇ, ਅੰਕਾਂ ਵਾਲੇ ਦੂਜੇ ਪਾਸੇ। ਤਾਂ ਘਟਾਓ ਤਿੰਨ x ਕਿੰਨਾ ਬਣ ਗਿਆ? ਘਟਾਓ ਦਾ ਅਠਾਰਾਂ। ਘਟਾਓ ਨਾ ਘਟਾਓ ਘਟ ਗਿਆ। ਹੁਣ ਤਿੰਨ x ਦਾ ਮੁੱਲ ਅਠਾਰਾਂ ਗਾ ਤਾਂ ਇੱਕ x ਦਾ ਮੁੱਲ ਕਿੰਨਾ ਹੋ ਗਿਆ? ਅਠਾਰਾਂ ਬਟੇ ਤਿੰਨ। ਉੱਪਰ ਲਿਖਣ ਲੱਗ ਗਿਆ ਜਿੱਥੇ ਮੈंने ਸਰਕਲ ਮਾਰਿਆ। ਤਾਂ x ਦਾ ਮੁੱਲ ਕਿੰਨਾ ਆ ਗਿਆ? ਛੇ ਆ ਗਿਆ। ਕਿੰਨਾ ਆ ਗਿਆ? ਛੇ। ਸਾਰੀਆਂ ਤ੍ਰਿਭੁਜਾਂ ਸਮਰੂਪ ਹੁੰਦੀਆਂ ਨੇ। ਤਿਕੋਣਾਂ ਸਮਰੂਪ ਉਦੋਂ ਹੀ ਹੁੰਦੀਆਂ ਨੇ ਜਦੋਂ ਇਹ ਕੀ ਹੋਣ? ਸਮਭੁਜੀ। ਸਮਭੁਜੀ ਮਤਲਬ ਤਿੰਨੋਂ ਭੁਜਾਵਾਂ ਇਹਨਾਂ ਦੀਆਂ ਬਰਾਬਰ ਹੋਣ। ਮੰਨ ਲਓ ਆ ਵੀ ਚਾਰ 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 ਹੈ, ਇਹ ਛੇ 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 ਹੋਊਗੀ ਤਾਂ ਇਹ ਸਮਰੂਪ ਹੋ ਜਾਣਗੀਆਂ। ਪਰੰਤੂ ਆਪਸ ਦੇਖੋ ਸਾਰੀਆਂ ਚਾਰ ਨੇ, ਤੇ ਇਹਨੂੰ ਆਪਾਂ ਕੀ ਬੋਲਦੇ ਹਾਂ? ਸਮਭੁਜੀ। ਕੀ ਬੋਲਦੇ ਹਾਂ? ਸਮਭੁਜੀ। ਅੰਗਰੇਜ਼ੀ 'ਚ ਇਕੁਲੇਟਰੀਅਲ ਕਹਿ ਦਿੰਦੇ ਹਾਂ, ਇਕੁਲੇਟਰੀਅਲ ਟ੍ਰਾਇੰਗਲ। ਅੱਗੇ ਪੁੱਛਿਆ ਬਹੁਲਕ। ਬਹੁਲਕ ਮਤਲਬ ਜਿਹੜਾ ਸਭ ਤੋਂ ਵੱਧ ਵਾਰੀ ਆ ਰਿਹਾ। ਤਾਂ ਸਭ ਤੋਂ ਵੱਧ ਵਾਰੀ ਧਿਆਨ ਨਾਲ ਦੇਖੋ, ਇੱਥੇ ਦੋ ਤਿੰਨ ਚਾਰ। ਅੱਗੇ ਇਹਨਾਂ ਨੇ ਵੈਸੇ ਚਾਰ ਕੌਮਾ ਤਿੰਨ ਲਿਖਣਾ ਸੀ, ਕੌਮਾ ਦੀ ਜਗ੍ਹਾ ਤੇ ਇਦਾਂ ਲਿਖਿਆ ਗਿਆ, ਚਾਰ ਪੁਆਇੰਟ ਤਿੰਨ ਲਿਖਿਆ ਗਿਆ। ਕੋਈ ਗੱਲ ਨਹੀਂ, ਆਪਾਂ ਜੋ ਲਿਖਿਆ ਉਹਦੇ ਮੁਤਾਬਕ ਹੀ ਕਰਨਾ। ਤਾਂ ਧਿਆਨ ਨਾਲ ਦੇਖੋ, ਤੀਆ ਗਾ ਜਿਹੜਾ ਉਹ ਦੋ ਵਾਰੀ ਆ ਰਿਹਾ, ਬਾਕੀ ਕੋਈ ਵੀ ਅੱਖਰ ਰਿਪੀਟ ਨਹੀਂ ਹੋ ਰਿਹਾ। ਦੂਆ ਇੱਕ ਵਾਰੀ, ਚੌਕਾ ਇੱਕ ਵਾਰੀ, ਚਾਰ ਪੁਆਇੰਟ ਤਿੰਨ ਵੀ ਇੱਕ ਵਾਰੀ, ਪੰਜ ਵੀ ਇੱਕ ਵਾਰੀ, ਛੇ ਵੀ ਇੱਕ ਵਾਰੀ। ਤਾਂ ਮੋੜ ਕਿੰਨਾ ਹੋ ਗਿਆ? ਤਿੰਨ। ਜੇ ਬਾਈ ਚਾਂਸ ਉਰੇ ਕੌਮਾ ਵੀ ਹੁੰਦਾ ਤਾਂ ਵੀ ਤੀਆ ਤਿੰਨ ਵਾਰੀ ਹੋ ਜਾਂਦਾ, ਫਿਰ ਵੀ ਆਪਣਾ ਆਨਸਰ ਤਿੰਨ ਹੀ ਆਉਣਾ ਸੀ। ਕਲੀਅਰ ਹੈ? ਜੇ ਪੀ ਈ ਬਰਾਬਰ ਜ਼ੀਰੋ ਪੁਆਇੰਟ ਤਿਹੱਤਰ ਹੋਵੇ ਤਾਂ ਪੀ ਈ ਨਹੀਂ ਕਿੰਨਾ ਹੋਵੇਗਾ? ਟੋਟਲ ਸੰਭਾਵਨਾ ਹੁੰਦੀ ਹਮੇਸ਼ਾ ਇੱਕ, ਇੱਕ ਚੋਂ ਘਟਾ ਦਿਓ ਜਿੰਨਾ ਦਿੱਤਾ ਹੈ, ਇੱਕ ਚੋਂ ਘਟਾਵਾਂ ਕਿੰਨਾ ਜੋ ਜ਼ੀਰੋ ਪੁਆਇੰਟ ਸਤਾਈ। ਤਾਂ ਜ਼ੀਰੋ ਪੁਆਇੰਟ ਸਤਾਈ ਆਪਣਾ ਕੀ ਬਣ ਗਿਆ? ਆਨਸਰ ਬਣ ਗਿਆ। ਤਾਂ ਅਗਲੀ ਵੀਡੀਓ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। Thank you.